ਵਾਹ ਵੀ ਵਾਹ, ਸ਼ੀਰਾ ਕਿਵੇਂ ਆ?
ਹਾਂਜੀ ਬਾਈ ਜੀ, ਕੀ ਹਾਲ ਹੈ ਜੀ?
ਠੀਕ ਠੀਕ, ਬਹੁਤ ਵਧੀਆ।
ਠੀਕ ਹੈ ਜੀ।
ਕਿਵੇਂ ਵੱਢੀ ਜਾਂਦਾ ਆਹ
ਇਹ ਬਾਈ ਜੀ ਆਪਾਂ ਜਿਹੜਾ ਟਰਾਂਸਫਾਰਮਰ ਆ ਨਾ, ਆਪਾਂ ਇਹ ਹੁਣ ਫਸਲ ਪੱਕ ਗਈ ਆਪਣੀ।
ਠੀਕ ਆ।
ਇਹ ਥੱਲੇ ਤੋਂ ਆ ਜਿਹੜਾ ਨੇੜਿਓਂ ਕਰੰਟ ਲੱਗਣ ਦਾ, ਇਹਦਾ ਸ਼ਾਰਟ ਹੋ ਕੇ ਅੱਗ ਉੱਗ ਲੱਗਣ ਦਾ ਖਤਰਾ ਰਹਿੰਦਾ।
ਠੀਕ ਆ, ਠੀਕ ਆ।
ਇਹਨੂੰ ਆਪਾਂ ਸਾਫ਼ ਕਰ ਦਿੰਦੇ ਹਾਂ ਨੇੜਿਓਂ।
Very good.
ਸਾਰਿਆਂ ਦਾ ਫਾਇਦਾ ਹੈਗਾ ਇਹ, ਹਾਂਜੀ।
ਵੈਰੀ ਗੁੱਡ, ਸ਼ਾਬਾਸ਼ ਵੀ ਸ਼ਾਬਾਸ਼। ਸ਼ੇਰਾ ਸਿੰਘ, ਬਹੁਤ ਵੱਡਾ ਉਪਰਾਲਾ ਤੇਰਾ, ਆਪਣੇ ਸਰਪੰਚ ਸਾਹਿਬ ਦਾ।
ਹਾਂਜੀ, ਬਾਕੀ ਸਾਰੇ ਕਿਸਾਨਾਂ ਨੂੰ ਬੇਨਤੀ ਹੈ ਬਾਈ ਜੀ ਕਿ ਇੰਨਾ ਕੁ ਜ਼ਰੂਰੀ ਉਹ ਕਰਿਓ ਹੈਲਪ, ਕਿਉਂਕਿ ਕਿਸੇ ਦਾ ਨੁਕਸਾਨ ਨਾ ਹੋਵੇ।
ਹਰ ਸਾਲ ਜਿਵੇਂ ਕਿ ਆਮ ਹੀ ਆਪਾਂ ਦੇਖਦੇ ਹਾਂ, ਬਹੁਤ ਵੱਡੇ ਨੁਕਸਾਨ ਹੋ ਜਾਂਦੇ ਹਨ।
ਹਾਂਜੀ, ਹਾਂਜੀ।
ਕਣਕਾਂ ਫਸੀਆਂ ਹੁੰਦੀਆਂ, ਪੱਕੀਆਂ ਹੁੰਦੀਆਂ।
ਹਾਂ।
ਕਣਕ ਦਾ ਜੋ ਟਾਂਗਰ ਹੁੰਦਾ ਹੈ, ਬਰੂਦ ਵਰਗਾ ਹੀ ਹੁੰਦਾ ਹੈ।
ਹਾਂਜੀ, ਹਾਂਜੀ।
ਪਰ ਕਿਤੇ ਨਾ ਕਿਤੇ ਆਪਣੇ ਤੋਂ ਅਲਗਰਜੀ ਹੋ ਜਾਂਦੀ ਹੈ।
ਹਾਂਜੀ, ਹਾਂਜੀ।
ਕਿਤੇ ਮਹਿਕਮੇ ਵੱਲੋਂ ਤਾਰਾਂ ਢਿੱਲੀਆਂ ਹੈ, ਕਿਤੇ ਆਪਣੇ ਤੋਂ ਅਲਗਰਜੀ ਹੋ ਜਾਂਦੀ ਹੈ। ਤੇ ਆਪਣੇ ਜੋ ਟਰਾਂਸਫਾਰਮ ਆਪਣੇ ਖੇਤਾਂ ਵਿੱਚ ਲੱਗੇ ਹਨ, ਜਦੋਂ ਲੋਡ ਵਗੈਰਾ ਪੈਂਦਾ, ਕਈ ਵਾਰੀ ਕੋਈ ਸਪਾਰਕ ਵਗੈਰਾ ਮਾਰ ਜਾਂਦੇ ਹਨ।
ਹਾਂਜੀ। ਹਾਂਜੀ।
ਥੱਲੇ ਫਸਲਾਂ ਪੱਕੀਆਂ ਹੁੰਦੀਆਂ ਹਨ ਤੇ ਕਈ ਵਾਰੀ ਬਹੁਤ ਵੱਡੇ ਨੁਕਸਾਨ ਆਪਾਂ ਦੇਖਦੇ ਹਾਂ, ਪਿਛਲੇ ਸਮਿਆਂ ਵਿੱਚ ਬਹੁਤ ਵੱਡੇ ਨੁਕਸਾਨ ਹੋ ਗਏ ਹਨ। ਸੋ ਬੇਨਤੀ ਹੈ ਸਾਰੇ ਹੀ ਕਿਸਾਨ ਭਰਾਵਾਂ ਨੂੰ, ਕਿ ਜਿੰਨਾ ਕੁ ਹੋ ਸਕੇ ਟਰਾਂਸਫਾਰਮ ਦੇ ਨੇੜੇ ਤੇੜੇ, ਜਿੱਥੇ ਵੀ ਕੋਈ ਟਰਾਂਸਫਾਰਮ ਵਗੈਰਾ ਹੈ ਖੇਤਾਂ ਜਿਨ੍ਹਾਂ ਦੇ ਵੀ, ਕਿ ਟਰਾਂਸਫਾਰਮ ਦੇ ਨੇੜੇ ਕਣਕਾਂ ਨੂੰ ਵੱਢ ਕੇ ਉਹ ਤੋਂ ਦੂਰ ਕਰ ਦਿੱਤਾ ਜਾਵੇ ਤੇ ਹੋਰ ਕਿਤੇ ਕੋਈ ਤਾਰ ਵਗੈਰਾ ਢਿੱਲੀ ਹੈ, ਉਹਨੂੰ ਦੂਰ ਕਰ ਦਿੱਤਾ ਜਾਵੇ, ਉਹ ਤੋਂ ਵੀ ਟਾਂਗਰ ਵਗੈਰਾ ਦੂਰ ਕਰ ਦਿੱਤਾ ਜਾਵੇ।
ਹਾਂਜੀ, ਇੱਕ ਜਿਹੜੇ ਹਰੇ ਭਰੇ ਦਰਖਤ ਆ, ਉਹਨਾਂ ਕੋਲੋਂ ਵੀ ਮਾੜਾ ਜਿਹਾ ਥੋੜ੍ਹਾ ਜਿਹਾ।
ਤੇ ਇੱਕ ਜੋ ਦਰਖਤ ਹਨ, ਦੇਖੋ, ਬੜੇ ਉਪਰਾਲੇ ਦੇ ਨਾਲ ਦਰਖਤ ਤਿਆਰ ਹੁੰਦੇ ਹਨ।
ਹਾਂਜੀ। ਹਾਂਜੀ।
ਵੱਢਣ ਨੂੰ ਤਾਂ ਜਦੋਂ ਵੀ ਮਰਜ਼ੀ ਇੱਕ JCB ਲਾਓ, ਮਿੰਟਾਂ 'ਚ ਭਲਾਂ ਦੀ ਜਿੰਨੇ ਮਰਜ਼ੀ ਦਰਖਤਾਂ ਦਾ ਨੁਕਸਾਨ ਕਰ ਦੇਵੋ। ਪਿਛਲੇ ਸਮਿਆਂ ਦੇ ਵਿੱਚ ਦਰਖਤਾਂ ਦਾ ਨੁਕਸਾਨ ਵੀ ਵੀਰੋ ਬਹੁਤ ਜ਼ਿਆਦਾ ਕੀਤਾ ਗਿਆ ਹੈ। ਕੁਝ ਸਰਕਾਰਾਂ ਵੱਲੋਂ ਵਿਕਾਸ ਦੇ ਨਾਂ ਤੇ ਜਿਵੇਂ ਸੜਕਾਂ ਵਗੈਰਾ ਬਣੀਆਂ, ਉਦੋਂ ਬਹੁਤ ਦਰਖਤ ਵੱਢੇ ਗਏ ਹਨ। ਕੁਛ ਆਪਣੇ ਵੱਲੋਂ ਵੀ ਐਂ ਹੋ ਗਿਆ ਕਿ ਕੁਛ ਛਾਂ ਪੈ ਰਹੀ ਹੈ ਜਾਂ ਕੋਈ ਉੱਤੇ ਪੱਤੇ ਵਗੈਰਾ ਡਿੱਗ ਜਾਂਦੇ ਹੈ, ਆਪਾਂ ਉਦੋਂ ਦਰਖਤ ਵੱਢ ਰਹੇ ਹਾਂ। ਪਰ ਵੀਰੋ, ਦਰਖਤਾਂ ਤੋਂ ਬਿਨਾਂ ਆਪਣਾ ਜੀਵਨ ਅਸੰਭਵ ਹੈ। ਆਪਣਾ ਤੇ ਦਰਖਤਾਂ ਦਾ ਬਹੁਤ ਨੇੜਤਾ ਹੈ, ਆਪਾਂ ਇੱਕ ਦੂਜੇ ਤੋਂ ਬਿਨਾਂ ਨਹੀਂ ਸਾਰ ਸਕਦੇ। ਸੋ ਜਿੰਨਾ ਕੁ ਹੋ ਸਕੇ ਦਰਖਤਾਂ ਤੋਂ ਨੇੜੇ ਤੇੜੇ ਜਿੱਥੇ ਕੋਈ ਟਾਂਗਰ ਵਗੈਰਾ ਹੈ, ਜਿੱਥੇ ਆਪਾਂ ਨੂੰ ਪਤਾ ਕਿ ਅੱਗ ਵਗੈਰਾ ਆ ਸਕਦੀ ਹੈ, ਉਹਨੂੰ ਦੂਰ ਕਰ ਦਿੱਤਾ ਜਾਵੇ। ਬਿਜਲੀ ਦੇ ਟਰਾਂਸਫਾਰਮ ਹਨ, ਉਹਨਾਂ ਤੋਂ ਫਸਲ ਨੂੰ ਕੱਟ ਕੇ ਥੋੜ੍ਹੇ ਥੱਬੇ ਦੂਰ ਬਣਾ ਕੇ ਰੱਖ ਦਿੱਤੇ ਜਾਣ। ਜੇ ਆਪਾਂ ਸਾਰੇ ਹੀ ਜ਼ਿੰਮੇਵਾਰੀ ਕੁਛ ਚੱਕਾਂਗੇ ਤਾਂ ਆਪਣਾ ਸਾਰਿਆਂ ਦਾ ਹੀ ਫਾਇਦਾ ਹੈ। ਜੇ ਆਪਾਂ ਸਾਰਾ ਕੁਛ ਸਰਕਾਰਾਂ 'ਤੇ ਹੀ ਸਿੱਟੀ ਚਲਾਵਾਂਗੇ ਤੇ ਆਪਾਂ ਜ਼ਿੰਦਗੀ 'ਚ ਕਦੇ ਕਾਮਯਾਬ ਨਹੀਂ ਹੋ ਸਕਾਂਗੇ। ਆਪਦੇ ਆਪ ਨੂੰ ਆਪਾਂ ਵਚਨਬੱਧ ਹੋਣਾ ਪਊ, ਆਪਦੇ ਆਪ ਨੂੰ ਯਤਨਸ਼ੀਲ ਹੋਣਾ ਪਊਗਾ। ਸਾਰੇ ਆਪਾਂ ਰਲ ਮਿਲ ਕੇ ਯਤਨਸ਼ੀਲ ਹੋਏ ਕੰਮ ਕਰੀਏ। ਇੱਕ ਵੀਰੋ, ਫਸਲਾਂ ਦੇ ਜਦੋਂ ਆਪਣਾ ਵਾਢੀ ਦੇ ਦਿਨਾਂ ਦੇ ਵਿੱਚ ਆਪਣੇ ਘਰਾਂ ਵਿੱਚ ਜੋ ਸਪਰੇਹਾਂ ਵਾਲੇ ਡਰੰਮ ਪਏ ਹਨ, ਕੋਸ਼ਿਸ਼ ਕਰੋ ਉਹਨਾਂ ਨੂੰ ਵੀ ਪਾਣੀ ਭਰ ਕੇ ਰੱਖੋ ਉਹਨਾਂ ਦੇ ਵਿੱਚ, ਖੇਤ ਵਾਲੀਆਂ ਜੋ ਡਿੱਗੀਆਂ ਹਨ, ਉਹਨਾਂ ਵਿੱਚ ਵੀ ਪਾਣੀ ਭਰ ਕੇ ਰੱਖੋ ਕਿ ਬਾਈ ਚਾਂਸ ਕੁਦਰਤੀ ਐ ਨਹੀਂ ਪਤਾ ਹੁੰਦਾ ਕੀ ਕਦੋਂ ਹੋ ਜਾਣਾ। ਜੇ ਕਿਤੇ ਲੋੜ ਪਵੇ ਤੇ ਪਾਣੀ ਵਗੈਰਾ ਦਾ ਆਪਣੇ ਕੋਲ ਪ੍ਰਬੰਧ ਹੋਣਾ ਚਾਹੀਦਾ ਹੈ। ਰਲ ਮਿਲ ਕੇ ਆਪਾਂ ਸਭ ਉਪਰਾਲੇ ਕਰਦੇ ਰਹੀਏ। ਆਪਣੇ ਇਲਾਕਿਆਂ ਦੇ ਵਿੱਚ ਫਾਇਰ ਬ੍ਰਿਗੇਡਾਂ ਵਗੈਰਾ ਵੀ ਕਾਫੀ ਬਣ ਗਈਆਂ ਹਨ। ਉਹਨਾਂ ਦੇ ਨੰਬਰ ਵੀ ਜੋ ਹੈ ਆਪੋ ਆਪਣੇ ਇਲਾਕੇ ਦੇ ਵਿੱਚ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਹੈ, ਉਹਨਾਂ ਨਾਲ ਵੀ ਸੰਪਰਕ, ਉਹਨਾਂ ਦੇ ਨੰਬਰ ਵਗੈਰਾ ਪਿੰਡਾਂ ਵਿੱਚ, ਗੁਰੂਦੁਆਰਿਆਂ ਦੇ ਵਿੱਚ ਅਨਾਉਂਸਮੈਂਟ ਕੀਤੇ ਜਾਣ, ਉਹਨਾਂ ਦੇ ਫਲੈਕਸੀ ਬੋਰਡ ਉਹਨਾਂ ਦੇ ਨਾਂ ਤੇ ਲਾਏ ਜਾਣ, ਜਾਂ ਕਿ ਲੋੜ ਪਏ ਤਾਂ ਉਹਨਾਂ ਨੂੰ ਸੱਦਿਆ ਜਾ ਸਕੇ। ਸੋ ਜਿੱਥੇ ਕੁ ਹੋ ਸਕੇ ਵੀਰੋ, ਰਲ ਮਿਲ ਕੇ ਆਪਾਂ ਬਿਜਲੀ ਵਾਲੇ ਟਰਾਂਸਫਾਰਮ ਤੋਂ ਦੂਰ ਕਰੀਏ ਆਹ ਟਾਂਗਰ ਵਗੈਰਾ, ਦਰਖਤਾਂ ਦੀ ਜੜ੍ਹਾਂ ਤੋਂ ਟਾਂਗਰ ਵਗੈਰਾ ਦੂਰ ਕਰ ਦਈਏ। ਰਲ ਮਿਲ ਕੇ ਆਪਾਂ ਸਾਰੇ ਪੰਜਾਬ ਦੀ ਖੁਸ਼ਹਾਲੀ ਅਤੇ ਤਰੱਕੀ ਵਾਸਤੇ ਕੰਮ ਕਰਦੇ ਰਹੀਏ। ਸੋ ਧੰਨਵਾਦ ਵੀਰੋ, ਆਪ ਸਭ ਜੀ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ, ਮੁਬਾਰਕਾਂ। ਆਪ ਸਭ ਜੀ ਦੇ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ, ਪ੍ਰਮਾਤਮਾ ਤੰਦਰੁਸਤੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਬਾਈ ਸੀਰਾ ਸਿੰਘ ਤੇਰਾ।
ਠੀਕ ਹੈ।